ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮੰਗ ਉੱਠ ਰਹੀ ਹੈ ਕਿ ਨਵਾਂ ਮੁੱਖ ਮੰਤਰੀ ਬਣਾਇਆ ਜਾਵੇ ਪੰਜਾਬ ਦਾ, ਕਿਉਂਕਿ ਪੰਜਾਬ ਦੇ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਹਨਾਂ ਤੋਂ ਉਹਨਾਂ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਖੁਸ਼ ਨਹੀਂ। ਕੈਬਨਿਟ ਮੰਤਰੀ ਹੋ ਸਕਦਾ ਹੈ ਖੁਸ਼ ਹੋਣ, ਲੇਕਿਨ ਜਿਹੜੇ ਵਿਧਾਇਕ ਨੇ ਉਹ ਬਿਲਕੁਲ ਖੁਸ਼ ਨਹੀਂ। ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਦਾ ਤਿੰਨ ਦਿਨ ਸੈਸ਼ਨ ਚੱਲਿਆ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਉਸ ਦੇ ਸਾਥੀਆਂ ਨੂੰ ਉਂਗਲੀ ਖੜ੍ਹੀ ਕਰਨ ਦੀ ਲੋੜ ਹੀ ਨਹੀਂ ਪਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਜਿੰਦਰ ਕੌਰ, ਗੁਰਲਾਲ ਘਨੌਰ ਅਤੇ ਹੋਰ ਜਿਹੜੇ ਵਿਧਾਇਕ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਇਹਨਾਂ ਦਿਨਾਂ 'ਚ ਗਾਲਾਂ ਪੈਂਦੀਆਂ ਨੇ, ਕਿਉਂਕਿ ਅਸੀਂ ਲੋਕਾਂ ਦੇ ਕੰਮ ਨਹੀਂ ਕੀਤੇ। ਗੁਰਪ੍ਰੀਤ ਗੋਗੀ ਹੋਰਾਂ ਨੇ ਤਾਂ ਢਾਹ ਦਿੱਤੇ ਨੀਂਹ ਪੱਥਰ ਵੀ। ਨੀਂਹ ਪੱਥਰ ਨੂੰ ਲੈ ਕੇ ਇੰਨਾ ਬਵਾਲ ਮਚਿਆ ਹੋਇਆ ਹੈ ਕਿ ਗੁਰਪ੍ਰੀਤ ਪ੍ਰੀਤ ਗੋਗੀ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਵੱਲ ਰੁਖ ਕਰਨਗੇ, ਕਿਉਂਕਿ ਉਹ ਕਹਿੰਦੇ ਨੇ ਅਸੀਂ ਵਾਅਦੇ ਕੀਤੇ ਨੇ, ਅਸੀਂ ਇਮਾਨਦਾਰੀ ਦਾ ਢੰਡੋਰਾ ਪਿੱਟਦੇ ਰਹੇ ਹਾਂ, ਲੇਕਿਨ ਜਿਹੜੇ ਨੀਂਹ ਪੱਥਰ ਰੱਖੇ ਨੇ ਉਹ ਖੜ੍ਹੇ ਹੀ ਨੇ, ਬਸ ਉਹ ਲੱਕੜ ਦਾ ਮੁੰਡਾ ਬਣ ਗਿਆ। ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਨਵੇਂ ਮੁੱਖ ਮੰਤਰੀ ਦੀ ਮੰਗ ਉੱਠ ਰਹੀ ਹੈ, ਇਹਦੀ ਦੌੜ ਦੇ ਵਿੱਚ ਨੇ ਬਲਜਿੰਦਰ ਕੌਰ, ਦੂਸਰਾ ਨਾਮ ਹੈ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ। ਕੁਲਤਾਰ ਸਿੰਘ ਸੰਧਵਾਂ ਦਾ ਤਾਂ ਮੁੱਖ ਮੰਤਰੀ ਵਾਲਾ ਰੌਲਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੋਂ ਸ਼ੁਰੂ ਹੋ ਗਿਆ ਪੈਣਾ ਕਿ ਉਹ ਆਪਣੇ ਆਪ ਨੂੰ ਸੀਐਮ ਦਾ ਫੇਸ ਮੰਨਦੇ ਨੇ। ਲੇਕਿਨ ਇੱਕ ਹੁਣ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ, ਹਾਲੇ ਸਰਕਾਰ ਪੂਰੀਆਂ ਸੀਟਾਂ ਮਿਲੀਆਂ ਨਹੀਂ, ਲੇਕਿਨ ਉਹਨੇ ਵੀ ਰੌਲਾ ਪਾਤਾ ਹੈ ਕਿ ਮੈਨੂੰ ਮੁੱਖ ਮੰਤਰੀ ਬਣਾਇਆ ਜਾਵੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸੁਨੀਲ ਵਿਜ ਦੀ। ਸੁਨੀਲ ਵਿਜ ਲਗਾਤਾਰ ਭਾਰਤੀ ਜਨਤਾ ਪਾਰਟੀ ਵੱਲੋਂ ਹਰਿਆਣੇ ਦੇ ਵਿੱਚ ਛੇ ਵਾਰ ਵਿਧਾਇਕ ਰਹਿ ਚੁੱਕੇ ਨੇ, ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਅਤੇ ਸਭ ਤੋਂ ਸੀਨੀਅਰ ਨੇ। ਸੀਨੀਅਰਟੀ ਦੇ ਨਾਮ ਤੇ ਬੜਾ ਵੱਡਾ ਰੌਲਾ ਪਾ ਰਹੇ ਨੇ, ਕਹਿੰਦੇ ਨੇ ਕਿ ਮੈਨੂੰ ਮੁੱਖ ਮੰਤਰੀ ਹਰਿਆਣੇ ਦਾ ਬਣਾਇਆ ਜਾਵੇ, ਜੇਕਰ ਨਹੀਂ ਬਣਾਉਂਦੇ ਤਾਂ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਦਾਵਾ ਦੇਵਾਂਗਾ। ਉਹਨਾਂ ਨੇ ਕਿਹਾ ਕਿ ਮੈਂ ਹਰਿਆਣੇ ਦਾ ਸਾਰਾ ਸਿਸਟਮ, ਯਾਨੀ ਕਿ ਹਰਿਆਣੇ ਨੂੰ ਮੈਂ ਬੁਲੰਦੀਆਂ ਤੇ ਲੈ ਕੇ ਜਾਵਾਂਗਾ, ਹਰਿਆਣੇ ਦੀ ਮੈਂ ਕਾਇਆ ਕਲਪ ਕਰ ਦਿਆਂਗਾ। ਇਹ ਵਾਅਦਾ ਕੀਤਾ ਹੈ ਸਭ ਤੋਂ ਸੀਨੀਅਰ ਅਤੇ ਸੀਨੀਅਰਟੀ ਰੱਖਣ ਵਾਲੇ ਸੁਨੀਲ ਵਿਜ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ, ਜਿਹੜੇ ਚੋਣ ਲੜ ਰਹੇ ਨੇ ਹਲਕਾ ਅੰਬਾਲਾ ਤੋਂ, ਲਗਾਤਾਰ ਛੇ ਵਾਰ ਵਿਧਾਇਕ ਰਹੇ ਨੇ, ਮੰਤਰੀ ਵੀ ਰਹੇ ਨੇ, ਉਪ ਮੁੱਖ ਮੰਤਰੀ ਵੀ ਰਹੇ ਨੇ। ਹਾਲਾ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਨੇ ਹਰਿਆਣੇ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਸੀਐਮ ਦਾ ਫੇਸ ਕੋਈ ਵੀ ਐਲਾਨ ਨਹੀਂ ਦਿੱਤਾ, ਕੋਈ ਵੀ ਚਿਹਰਾ ਨਹੀਂ ਦੱਸਿਆ ਕਿ ਸੈਣੀ ਹੋਵੇਗਾ, ਕਿ ਖੱਟੜ ਹੋਵੇਗਾ ਕਿ ਇੱਧਰ ਸੁਨੀਲ ਵਿਜ ਹੋਣਗੇ, ਕਿਸੇ ਦਾ ਨਾਮ ਅਧਿਕਾਰਤ ਤੌਰ ਤੇ ਉਹਦੇ ਉਹਦੇ ਨਾਂ ਤੇ ਮੋਹਰ ਨਹੀਂ ਲਾਈ। ਸੀਐਮ ਦੇ ਚਿਹਰੇ ਤੋਂ ਬਿਨਾਂ, ਫੇਸਲੈਸ ਤੋਂ ਬਿਨਾਂ ਹੀ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਦੀਆਂ ਚੋਣਾਂ ਲੜ ਰਹੀ ਹੈ ਹਲਕਾ ਸੌਰੀ ਹਰਿ ਸੂਬਾ ਹਰਿਆਣਾ ਤੋਂ। ਹਰਿਆਣਾ ਦੇ ਵਿੱਚ ਕੋਈ ਵੀ ਸੀ, ਇੱਧਰ ਕਾਂਗਰਸ ਨੇ ਸੀਐਮ ਫੇਸ ਵੀ ਕਰ ਦਿੱਤਾ ਹੈ, ਆਮ ਆਦਮੀ ਪਾਰਟੀ ਨੇ ਵੀ, ਜੇਜੀਪੀ ਜੇਜੀਪੀ ਨੇ ਵੀ, ਯਾਨੀ ਕਿ ਜੀਜੀਪੀ ਵੀ ਨਹੀਂ ਕਰਤਾ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਸੀਐਮ ਚਿਹਰਾ ਹਾਲੇ ਦਿਖਾਇਆ ਨਹੀਂ ਹਰਿਆਣੇ ਦੇ ਲੋਕਾਂ ਨੂੰ। ਇਸ ਲਈ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਬੜੀ ਉਥਲ-ਪੁਥਲ ਚੱਲ ਰਹੀ ਹੈ। ਇੱਧਰ ਸੁਨੀਲ ਵਿਜ ਨੇ ਆਪਣੇ ਆਪ ਦਾ ਨਾਮ ਪੱਤਰਕਾਰਾਂ ਦੇ ਸਾਹਮਣੇ ਐਲਾਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਇਹ ਗੁਹਾਰ ਲਗਾਉਂਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਅੱਗੇ ਕਿ ਮੈਨੂੰ ਸੀਐਮ ਦਾ ਚਿਹਰਾ ਦੱਸਿਆ ਜਾਵੇ ਹਰਿਆਣੇ ਦੇ ਲੋਕਾਂ ਅੱਗੇ, ਮੈਂ ਕਾਇਆਕਲਪ ਕਰਾਂਗਾ, ਹਰਿਆਣੇ ਦੀ ਮੈਂ ਜਿਹੜੀ ਹੈ ਫੇਸ ਵੈਲਿਊ ਉਹ ਬਦਲ ਕੇ ਰੱਖ ਦਿਆਂਗਾ। ਅਤੇ ਉਹਨਾਂ ਕਿਹਾ ਕਿ ਮੈਂ ਇਹ ਦਾਅਵਾ ਰੱਖ ਦਿੱਤਾ ਹੈ, ਅੱਗੇ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਨ ਦੀ ਮਰਜ਼ੀ ਹੈ, ਉਹ ਕੀ ਕਰਦੇ ਨੇ, ਉਹ ਕਿਸ ਤਰ੍ਹਾਂ ਇਸ ਗੱਲ ਨੂੰ ਲੈਂਦੇ ਨੇ, ਸੀਰੀਅਸ ਲੈਂਦੇ ਨੇ ਜਾਂ ਐਵੇਂ ਲੈਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਸੁਨੀਲ ਵਿਜ ਨੇ ਐਜ਼ ਏ ਦਾਅਵੇਦਾਰੀ ਠੋਕ ਦਿੱਤੀ ਹੈ ਮੁੱਖ ਮੰਤਰੀ ਹਰਿਆਣੇ ਦਾ, ਜਿਵੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਨਵਾਂ ਚਿਹਰਾ ਪੰਜਾਬ ਆਮ ਆਦਮੀ ਪਾਰਟੀ ਦੇ ਲੱਭਣ ਲੱਗੇ ਹੋਏ ਨੇ। ਧੰਨਵਾਦ।